Triangle maths classes ਤੇ ਅੱਜ ਅਸੀਂ ਲੈ ਕੇ ਆਏ ਹਾਂ ਪਲੱਸ 2 ਕਲਾਸ ਦੇ ਜੋ ਅੱਜ ਪੇਪਰ ਹੋਇਆਗਾ ਪੰਜਾਬ ਐਜੂਕੇਸ਼ਨ ਬੋਰਡ ਦਾ, ਪੰਜਾਬੀ ਲਿਟਰੇਚਰ ਦਾ, ਉਸ ਦੀ ਆਨਸਰ ਕੀ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਪੇਪਰ ਨੂੰ। ਤਾਂ ਦੇਖੋ, ਇਸ ਵਿੱਚ ਸਭ ਤੋਂ ਪਹਿਲਾ ਹੈ, ਇੱਕ ਜਾਂ ਦੋ ਸ਼ਬਦਾਂ ਵਿੱਚ ਉੱਤਰ ਦਿਓ। ਇੱਕ ਇੱਕ ਨੰਬਰ ਦੇ ਇਹ ਪ੍ਰਸ਼ਨ ਨੇ। ਵਾਰਿਸ ਸ਼ਾਹ ਨੇ ਕਿੱਸਾ ਹੀਰ ਕਿਸ ਛੰਦ ਵਿੱਚ ਲਿਖਿਆ ਹੈ? ਇਸ ਦਾ ਆਨਸਰ ਹੈ ਜੀ ਬਹੁ ਤੁਕੇ, ਬਹੁ ਤੁਕੇ ਬੈਂਤ ਛੰਦ ਵਿੱਚ। ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਦੇ ਇਤਿਹਾਸ ਪਾਠ ਪੁਸਤਕ ਵਿੱਚ ਦਰਜ ਸ੍ਰੀ ਗੁਰੂ ਰਾਮਦਾਸ ਜੀ ਦੀ ਕਿਸੇ ਇੱਕ ਰਚਨਾ ਦਾ ਸਿਰਲੇਖ ਲਿਖੋ। ਇਹ ਹੈਗਾ ਜੀ ਹਉ ਪੰਥ ਦਸਾਈ ਨਿਤ ਖੜੀ, ਨਿਤ ਖੜੀ। ਤੀਜਾ ਪ੍ਰਸ਼ਨ ਹੈ ਜੀ, ਮਿਡਲ ਦੀ ਪੜ੍ਹਾਈ ਕਰਨ ਲਈ ਪ੍ਰਿੰਸੀਪਲ ਤੇਜਾ ਸਿੰਘ ਘਰੋਂ ਭੱਜ ਕੇ ਕਿਹੜੇ ਸ਼ਹਿਰ ਪਹੁੰਚਿਆ? ਇਹ ਜੀ ਰਾਵਲਪਿੰਡੀ ਪਹੁੰਚੇ ਸੀ, ਰਾਵਲਪਿੰਡੀ। ਜੀਵਨੀ ਨੂੰ ਪਰਜੀਵੀ ਕਲਾ ਕਿਸ ਵਿਦਵਾਨ ਨੇ ਕਿਹਾ ਸੀ? ਇਹ ਜੀ ਮਾਰਕ ਟਵੇਨ, ਮਾਰਕ ਟਵੇਨ ਨੇ ਕਿਹਾ ਸੀ। ਵੀਰ ਰਸ ਦਾ ਸਥਾਈ ਭਾਵ ਕੀ ਹੈ? ਇਹ ਹੈ ਜੀ ਵੀਰਤਾ, ਉਤਸ਼ਾਹ ਇਸ ਦਾ ਆਨਸਰ ਹੈ। ਉਸ ਤੋਂ ਬਾਅਦ ਆਪਾਂ ਨੈਕਸਟ ਸਲਾਈਡ ਤੇ ਚੱਲਦੇ ਹਾਂ ਜੀ। ਅੱਗੇ ਹੈ ਜੀ ਬਹੁਤ ਚੋਣਵੇਂ ਪ੍ਰਸ਼ਨ, ਜਿਸ ਵਿੱਚ ਹੈ ਪਹਿਲਾ ਪ੍ਰਸ਼ਨ ਹੈ, ਸ੍ਰੀ ਗੁਰੂ ਅੰਗਦ ਦੇਵ ਜੀ ਦੇ ਕਿੰਨੇ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ? ਇਹ ਹੈ ਜੀ, ਇਹਦਾ ਆਨਸਰ ਹੈ 62 ਸ਼ਲੋਕ ਦਰਜ ਨੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ। ਚੰਡੀ ਦੀ ਵਾਰ ਦੇ ਮੰਗਲਾਚਰਨ ਵਿੱਚ ਕੁੱਲ ਕਿੰਨੇ ਗੁਰੂ ਸਾਹਿਬਾਨ ਦਾ ਜ਼ਿਕਰ ਹੋਇਆ ਹੈ? ਇਹ ਹੈਗਾ ਜੀ 9 ਗੁਰੂ ਸਾਹਿਬਾਨ ਦਾ ਜ਼ਿਕਰ ਹੋਇਆ ਹੋਇਆ। ਉਸ ਤੋਂ ਬਾਅਦ ਐਸ ਐਸ ਜੌਹਲ ਦਾ ਸਵੈ ਜੀਵਨੀ ਅੰਸ਼ ਮੁੜ੍ਹਕੇ ਦੀ ਖੁਸ਼ਬੂ ਕਿਸ ਸਵੈ ਜੀਵਨੀ ਦਾ ਹਿੱਸਾ ਹੈ? ਇਹ ਹੈਗਾ ਜੀ ਰੰਗਾਂ ਦੀ ਗਾਗਰ। ਇਹ ਸਰਦਾਰਾ ਸਿੰਘ ਜੌਹਲ ਦੀ ਜੀਵਨੀ ਹੈਗੀ, ਸਵੈ ਜੀਵਨੀ ਰੰਗਾਂ ਦੀ ਗਾਗਰ। ਉਸ ਤੋਂ ਬਾਅਦ ਕੋੜਾ ਛੰਦ ਦੀ ਇੱਕ ਤੁਕ ਵਿੱਚ ਕਿੰਨੇ ਵਰਨ ਹੁੰਦੇ ਹਨ? ਇਹਦਾ ਆਨਸਰ ਹੈ ਜੀ 13 ਜਾਂ 14 ਵਰਨ ਹੁੰਦੇ ਨੇ। ਉਸ ਤੋਂ ਬਾਅਦ ਰਾਮ ਸਰੂਪ ਅਣਖੀ ਦਾ ਅਣਖੀ ਪੰਜਾਬੀ ਸਾਹਿਤ ਦਾ ਪ੍ਰਮੁੱਖ ਹੈ। ਇਹ ਹੈਗਾ ਜੀ ਨਾਵਲਕਾਰ ਪੰਜਾਬੀ ਸਾਹਿਤ ਦਾ ਰਾਮ ਸਰੂਪ ਅਣਖੀ ਹੈ। ਉਸ ਤੋਂ ਬਾਅਦ ਆਪਾਂ ਅਗਲੀ ਸਲਾਈਡ ਤੇ ਚੱਲਦੇ ਹਾਂ ਜੀ।
ਕਹਿੰਦਾ, ਹੇਠ ਲਿਖੇ ਕਥਨਾਂ ਵਿੱਚੋਂ ਕਿਹੜੇ ਕਥਨ ਸਹੀ ਹਨ ਅਤੇ ਕਿਹੜੇ ਗਲਤ ਹਨ? ਇਹ ਪੰਜ ਕੁਐਸਚਨ ਇੱਕ ਇੱਕ ਨੰਬਰ ਦੇ ਆਏ ਹੋਏ ਹੈਗੇ। ਤਾਂ ਸਭ ਤੋਂ ਪਹਿਲਾ ਹੈ, ਕਾਦਰ ਯਾਰ ਨੇ ਕਿੱਸਾ ਪੂਰਨ ਭਗਤ ਸੀਹਰਫੀਆਂ ਵਿੱਚ ਲਿਖਿਆ ਹੈ। ਇਹਦਾ ਆਨਸਰ ਸਹੀ ਹੈ ਜੀ ਇਹ। ਉਸ ਤੋਂ ਬਾਅਦ, ਭਾਸ਼ਾ ਦੀ ਮਿਠਾਸ ਕਾਰਨ ਵਜੀਦ ਜੀ ਦਾ ਨਾਂ ਸ਼ੱਕਰਗੰਜ ਪੈ ਗਿਆ ਸੀ। ਇਹ ਗਲਤ ਹੈ ਜੀ, ਇਸ ਦਾ ਕਾਰਨ ਇਹ ਨਹੀਂ ਸੀਗਾ। ਸਿੰਬਾ ਨੂੰ ਕਸੌਲੀ ਨਾਲੋਂ ਸ਼ਿਮਲਾ ਵਧੇਰੇ ਪਸੰਦ ਸੀ। ਇਹ ਵੀ ਗਲਤ ਹੈ ਜੀ। ਚੌਥਾ ਹੈ ਜੀ, ਦਾਰਾ ਸਿੰਘ ਨੇ ਫਿਲਮਾਂ ਵਿੱਚ ਆਉਣ ਮਗਰੋਂ ਉਸਤਾਦ ਹਸਨ ਕੋਲੋਂ ਉਰਦੂ ਜ਼ਬਾਨ ਬੋਲਣੀ ਸਿੱਖੀ। ਇਹ ਬਿਲਕੁਲ ਸਹੀ ਹੈ ਜੀ। ਉਸ ਤੋਂ ਬਾਅਦ, ਰੂਪਕ ਅਲੰਕਾਰ ਵਿੱਚ ਉਪਮਾ ਅਲੰਕਾਰ ਵਾਲੇ ਚਾਰ ਤੱਤਾਂ ਵਿੱਚੋਂ ਸਾਂਝਾ ਗੁਣ ਵਾਲਾ ਤੱਤ ਲੋਪ ਰਹਿੰਦਾ ਹੈ। ਇਹ ਬਿਲਕੁਲ ਸਹੀ ਹੈ ਜੀ। ਉਸ ਤੋਂ ਬਾਅਦ ਆਪਣਾ ਨੈਕਸਟ ਸਲਾਈਡ ਤੇ ਚੱਲਦੇ ਹਾਂ ਜੀ। ਖਾਲੀ ਥਾਵਾਂ ਭਰੋ। ਸਭ ਤੋਂ ਪਹਿਲਾਂ ਹੈ, ਕਾਵਿ ਸਤਰ ਪੂਰੀ ਕਰੋ। ਭੱਠ ਪਏ ਤੇਰੀ ਚਿੱਟੀ ਚਾਦਰ, ਚੰਗੀ ਫਕੀਰਾਂ ਦੀ ਲੋਈ। ਇਸ ਦਾ ਇੱਥੇ ਭਰਿਆ ਜਾਣਾ ਜੀ ਖਾਲੀ ਥਾਂ ਦੇ ਵਿੱਚ ਫਕੀਰਾਂ ਦੀ ਲੋਈ। ਉਸ ਤੋਂ ਬਾਅਦ ਇਹ ਜੀ ਪਹਿਲਾ ਹੋ ਗਿਆ। ਦੂਜਾ, ਤਾਂਬਾ ਜਿਸਤ ਨਾਲ ਮਿਲ ਕੇ ਕੀ ਹੋ ਜਾਂਦਾ ਗਾ? ਪਿੱਤਲ ਹੋ ਜਾਂਦਾ ਹੈ। ਉਸ ਤੋਂ ਬਾਅਦ ਤੀਜਾ ਜੀ, ਰਾਂਝੇ ਨੇ ਤੋਂ ਯੋਗ ਪ੍ਰਾਪਤ ਕੀਤਾ। ਇਹ ਹੈਗਾ ਜੀ ਗੋਰਖਨਾਥ ਤੋਂ। ਇਸ ਦਾ ਸਹੀ ਆਨਸਰ ਹੈ ਗੋਰਖਨਾਥ। ਜਸਵੰਤ ਸਿੰਘ ਨੇਕੀ ਨੇ ਆਪਣੀ ਸਵੈ ਜੀਵਨੀ ਰੂਪ ਵਿੱਚ ਲਿਖੀ। ਇਹ ਹੈਗੀ ਹੈ ਜੀ ਕਾਵਿ ਰੂਪ ਦੇ ਵਿੱਚ ਆਪਣੇ ਆਪਣੀ ਸਵੈ ਜੀਵਨੀ ਲਿਖੀ ਸੀ। ਕਾਵਿ ਭਾਸ਼ਾ ਦੇ ਨਿਯਮਾਂ ਤੋਂ ਪਰੇ ਹੁੰਦੀ ਹੈ। ਕਾਵਿ ਭਾਸ਼ਾ ਵਿਆਕਰਨ ਦੇ ਨਿਯਮਾਂ ਤੋਂ ਪਰੇ ਹੁੰਦੀ ਹੈ। ਇਸ ਤਰ੍ਹਾਂ ਇਹ ਆਪਣੀ ਜੋ MCQ true false fill up ਦੀ ਵੀਡੀਓ ਸੀ, ਇਹ ਆਪਣੀ ਕੰਪਲੀਟ ਹੁੰਦੀ ਹੈਗੀ। ਤਾਂ ਇਸ ਨਾਲ ਤੁਸੀਂ ਮੈਚ ਕਰਕੇ ਆਪਣੇ ਅੱਜ ਦੇ ਪੇਪਰ ਦੇ ਵਿੱਚ ਉਹ ਨੰਬਰ ਤੁਸੀਂ ਬਣਾ ਸਕਦੇ ਹੋਗੇ। ਤਾਂ ਇਸ ਤਰ੍ਹਾਂ ਇਸ ਚੈਨਲ ਤੇ ਡੇਲੀ ਜੋ 10ਵੀਂ ਦਾ 12ਵੀਂ ਦੇ ਪੇਪਰ ਹੋ ਰਹੇ ਆ, ਉਸ ਦੀ ਆਨਸਰ ਕੀ ਦੀ ਵੀਡੀਓ ਆ ਰਹੀ ਹੈ। ਇਸ ਕਰਕੇ ਤੁਸੀਂ ਆਪਣੇ ਆਨਸਰ ਜਲਦੀ ਤੋਂ ਜਲਦੀ ਮੈਚ ਕਰਨ ਦੇ ਲਈ ਚੈਨਲ ਦੇ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰੋ, ਲਾਈਕ ਕਰੋ ਔਰ ਸ਼ੇਅਰ ਕਰੋ। ਧੰਨਵਾਦ।